ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ 3 ਸੂਏ ਸਵਾਏ ਆ, 2 ਗੱਭਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਊਂਗਾ। ਤੁਹਾਨੂੰ ਕੋਈ ਵੀ ਨਗ ਫਿੱਟ ਬੈਠੂਗਾ, ਪਸੰਦ ਆਉਂਦਾ, ਜੇ ਤਾਂ ਵੀਰੇ ਸੂਇਆ ਸਵਾਇਆ ਨਗ ਆ ਤਾਂ ਆਪਦੀ ਵੀਰੇ ਮਿਲਕਿੰਗ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤੇ ਜੇ ਕੋਈ ਗੱਭਣ ਨਗ ਆ ਤਾਂ ਵੀਰੇ ਆਪਦਾ ਪਾਸ ਕਰਕੇ ਲੈ ਕੇ ਜਾਇਆ ਕਰੋ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9872416597।
ਅੱਜ ਆਪਣੇ ਕੋਲ 5 ਨਗ ਆ ਹਨਾ ਬਾਈ?
ਹਾਂਜੀ ਬਾਈ, 5 ਨਗ ਆ, 3 ਸੂਈਆਂ ਸਵਾਈਆਂ, 2 ਗੱਭਣਾਂ ਵਹਿੜਾਂ।
ਕਿੱਧਰੋਂ ਕਰਕੇ ਸ਼ੁਰੂ ਬਾਈ?
ਇਹ ਤੋਂ ਹੀ ਕਰ ਲਓ ਵੀਰੇ, ਪਹਿਲੇ ਨੰਬਰ ਤੋਂ।
ਡੱਬੀ ਵੈੜ ਤੋਂ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਤੀਜਾ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸੂਈ ਆ, ਮੰਨ ਕੇ ਚੱਲ 4 ਵਜੇ।
ਬੱਚਾ ਕੀ ਹੈ ਜੀ?
ਮਗਰ ਵੱਛਾ ਵੀਰੇ।
ਜੇਰ ਕੰਪਲੀਟ ਆ ਜੀ?
ਜੇਰ ਬਾਈ ਅੰਦਰ ਪਈ ਆ, ਮਾਰਨਾ ਤਾਂ ਕੈਮਰਾ ਮਾਰ ਦਿਓ। ਓਕੇ ਆ ਜੇਰ।
ਉਹ ਆਪਾਂ ਮਾਰ ਦਿੰਨੇ ਆ ਜੀ।
ਜੇਰ ਦੀ ਬਾਕੀ ਮੈਂ ਵੀਡੀਓ ਬਣਾ ਲਈ ਸੀਗੀ।
ਠੀਕ ਆ ਬਾਈ। ਤੇ ਕਿੰਨਾ ਕੁ ਕੱਢਿਆ ਬਾਈ ਬੌਲਾ ਇਹਦਾ?
ਬੋਲਾ ਬਾਈ ਸਟਾਰਟਿੰਗ ਆ 13-14 ਕਿਲੋ।
ਸਟਾਰਟਿੰਗ ਆ। ਕਿੰਨਾ ਪਿਆ ਜੂ?
ਇਹ ਪਿਆ ਦੂਗੀ ਵੀਰੇ 24-25।
ਥਣਾਂ ਦੀ ਭਾਰ ਪਿੱਛੇ ਦੀ?
ਓਕੇ ਵੀਰੇ, ਸਾਰੇ ਕਾਹੇ ਦੀ ਗਾਰੰਟੀ, ਆਪਾਂ ਕਹੇਂਗਾ ਧਾਰਾਂ ਵੀ ਮਾਰ ਕੇ ਵਿਖਾ ਦੇਣੀ।
ਠੀਕ ਆ।
ਚਵਾਈ ਇੱਕ ਨੰਬਰ ਆ ਵੀਰੇ।
ਸੀਮਨ ਬਹੁਤ ਚੰਗਾ ਲੱਗਿਆ ਸੀਗਾ, ਮੇਲ ਕਾਫ ਆ ਗਿਆ ਜੀ, ਵੱਛਾ ਮਗਰ।
ਹਾਂ।
ਬਾਕੀ ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਵੀ ਚੈੱਕ ਕਰਾ ਹੀ ਦਿੰਨੇ ਆ, ਕਿਉਂਕਿ ਤਾਂ ਕਿ
ਕਈ ਭੈਣ ਭਰਾ ਕਹਿੰਦੇ ਆ ਬਾਈ ਤੁਸੀਂ ਰੱਸੀ ਨਹੀਂ ਲਾਉਂਦੇ, ਆਪਾਂ ਅੱਜ ਸਾਰੇ ਪਸ਼ੂਆਂ ਦੇ ਰੱਸੀ ਲਾ ਕੇ ਦਿਖਾਵਾਂਗੇ।
ਠੀਕ ਆ, ਭੂਰ ਛਿੱਟੇ ਦਾ ਪਤਾ ਲੱਗ ਜਾਂਦਾ।
ਹਾਂ,
ਤੇ ਜਿਹੜਾ ਬੌਲਾ 13 ਤੋਂ ਸਟਾਰਟਿੰਗ ਆ, ਉਹ ਤੁਸੀਂ ਆਪਦੀ ਵੀਰੇ ਚਾਹੇ ਤੁਸੀਂ ਮਿਲਕਿੰਗ ਕਰਕੇ ਲੈ ਜਾਓ।
ਆ ਜਾ ਵੀਰੇ। ਬਾਕੀ ਵੀਰੇ ਥਾਣੀ ਦੱਸੋ ਨਾ,
ਥਣ ਪੂਰੇ ਸੋਹਣੇ ਸਾਈਜ਼ ਦਾ ਹਨਾ।
ਕੋਈ ਭੂ ਨਹੀਂ ਛੱਟਾ ਨਹੀਂ। ਬਾਕੀ ਚਵਾਈ ਵੀਰੇ ਇੱਕ ਨੰਬਰ ਹੈ ਬੈਠ ਦੀ।
ਠੀਕ ਆ।
ਲੈ
ਮਗਰਲੇ ਥਣਾਂ ਚੋਂ ਵੀ ਵੀਰੇ ਮਾਰ ਦਿਓ। ਲਓ ਜੀ।
ਦੁੱਧ ਬਾਈ ਯਾਰ 24-25 ਲੀਟਰ ਆਰਾਮ ਨਾਲ ਚਵਾ ਦੂਗੀ, ਆਰਾਮ ਨਾਲ, ਆਰਾਮ ਨਾਲ।
ਠੀਕ ਆ, ਖੁੱਲਾ। ਠੀਕ ਆ, ਓਕੇ ਵੀਰੇ, ਡਨ ਆ ਜੀ।
ਇੱਕ ਨੰਬਰ ਚਵਾਈ ਹੋਊ ਵੀਰੇ, ਜਿਹੜੀ ਗੱਲ ਹੋ ਗਈ ਆਪਾਂ ਦੱਸਾਂਗੇ ਵੀਡੀਓ 'ਚ ਆਹ ਗੱਲ ਹੈਗੀ ਆ।
ਤੋਰ ਕੇ ਦਿਖਾ ਦੀ ਇਹਨੂੰ। ਬਾਕੀ ਹੁਣ ਮੌਸਮ ਬਹੁਤ ਚੰਗਾ ਬਾਈ, ਠੰਡ ਦਾ ਮੌਸਮ ਆ।
ਬਾਕੀ ਵੀਰੇ ਸਵੇਰ ਦਾ ਟਾਈਮ ਆ, ਟਾਈਮ ਚੈੱਕ ਕਰਾ ਦੇ।
ਮਾਰਨਿੰਗ ਦੇ ਟਾਈਮ ਹੀ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ। 9 ਵੱਜ ਕੇ ਤੇ 52 ਮਿੰਟ ਹੋ ਗਏ, ਜਾਣੀ 10 ਹੀ ਵੱਜ ਚੁੱਕੇ ਆ ਜੀ।
ਆ ਜਾ ਪੁੱਤ,
ਥਣਾਂ ਥੁਣਾਂ ਦੀਆਂ ਓਕੇ ਆ, ਬੇਫਿਕਰ ਹੋ ਜਾਓ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। 13 ਕਿਲੋ ਬੌਲੀ ਤੋਂ ਬਾ ਮੋੜ ਲਿਓ ਵੀਰੇ ਇੱਧਰ। 13 ਕਿਲੋ ਬੌਲੀ ਤੋਂ ਸਟਾਰਟਿੰਗ ਆ।
ਆ ਜਾ ਪੁੱਤ।
ਬਾਕੀ ਤੁਹਾਡੇ ਸੇਵਾ ਸੰਭਾਲ ਤੇ ਡਿਪੈਂਡ ਆ ਬਈ ਆਪਾਂ ਕਿੰਨਾ ਦੁੱਧ ਇੱਥੋਂ ਚੋ ਸਕਦੇ ਆ, ਕਿਉਂਕਿ ਜੇ ਆਪਾਂ ਬਰੀਡ ਦੀ ਗੱਲ ਕਰੀਏ, ਬਰੀਡ ਦੇ ਪੱਖ ਤੋਂ ਚੰਗੀ ਆ ਵੈੜ।
ਬਾਕੀ ਠੰਡੀ ਸੀਲ ਦਾ ਵੀ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿਉਂਕਿ ਧਾਰਾਂ ਮਰਾਤੀਆਂ।
ਵੀਰੇ ਬੱਚਾ ਛੱਡ ਚ ਨਾ ਸਾਡੇ, ਠੰਡੀ ਬਥੇਰੀ ਹੈ।
ਜਾਂ ਇਹਨਾਂ ਨੂੰ ਤਾਂ ਕਰਮ ਵਾਲੀਆਂ ਨੂੰ ਕੀ ਹੁੰਦਾ।
ਹਾਂ।
ਡਿਮਾਂਡ ਕਰਨੀ ਬਈ ਉਹ ਜਿਹੜੇ ਲੈਣੇ ਆ, ਯੈਸ ਤੇ ਨੋ।
ਵੀਰੇ ਫਿਰ ਮੁੱਲ ਨਹੀਂ ਕਰਨਾ, 60 ਚੋਂ ਮਾਨਤਾ ਨਹੀਂ ਕਰੂੰਗਾ।
ਹੋ ਜੂ ਮਾੜਾ ਮੋਟਾ।
ਹਾਂ, ਬਸ ਛੱਡ ਦੂੰਗਾ ਇਹਦਾ, ਮਾਨਤਾਨ ਕਰੂੰ ਆਏ ਦਾ ਭੈਣ ਭਰਾ ਦਾ ਘਰੇ ਹਨਾ।
ਠੀਕ ਆ।
ਬਈ ਐਂ ਨਹੀਂ ਗੱਲ ਹੈਗੀ 60 ਦੀ ਅੜਿਆ ਰਹੂੰਗਾ।
ਠੀਕ ਆ।
ਪਰ ਬਾਕੀ ਆ ਭਾਅ ਨਹੀਂ ਮਿਲਣਾ, ਦੁੱਧ ਨੇ 24-25 ਲੀਟਰ ਆਰਾਮ ਨਾਲ ਚਵਾ ਦੇਣਾ।
ਠੀਕ ਆ। 2 ਨੰਬਰ ਨਾਲ ਕਿਹੜਾ ਦਿਖਾਉਣਾ ਬਾਈ?
ਆਹ ਵਿਖਾ ਦੇ ਵੀਰੇ, ਮਾੜੇ ਮਾੜੇ ਸਿੰਗ ਆ ਬੈਠ ਦੇ।
ਕਾਲੀ ਵੈੜ। ਮਾਰਦੀ ਮੂਰਦੀ ਤਾਂ ਨਹੀਂ ਸਿੰਗ ਬਾਈ?
ਨਾ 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 ਵੀਰੇ, ਜਿੰਨੀ ਕਹਿ ਲੈਣਾ ਕਰਮ ਵਾਲੀ, ਇਹ ਤਾਂ ਸੌਂ ਲੱਗੇ ਇੰਨੀ ਦੂਜੀਆਂ ਗਾਈਆਂ ਤੋਂ ਡਰੀ ਜਾਂਦੀ, ਬਹੁਤ ਠੰਡੀ ਬੈੜ ਹੈ।
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਬਈ ਅੱਜ ਹੋ ਗਿਆ ਹਫਤਾ ਇੱਕ।
ਬੱਚਾ ਕੀ ਆ?
ਮਗਰ ਇਹਦੇ ਬੱਚਾ ਵੀਰੇ। ਚੱਲ ਪੁੱਤ, ਜੇਰ ਦੀ ਓਕੇ ਵੀਰੇ।
ਜੇਰ ਕੰਪਲੀਟ ਆ ਜੀ। ਦੁੱਧ ਕਿੰਨਾ ਨੈਟ ਤਿਆਰ ਆ?
ਦੁੱਧ ਬਾਈ ਜਿਹੜਾ ਮੈਂ ਲੈਣਾ ਦੁੱਧ 13 ਕਿਲੋ ਹੀ ਆਪਾਂ 12 ਕਹਿ ਕੇ ਦੇਵਾਂਗੇ, ਭਾਵੇਂ ਥਣ ਵਾਲਾ ਧਾਰ ਵੀ ਨਾ ਮਾਰੇ ਵੀ ਇੰਨਾ 12 ਲੀਟਰ ਆਪਾਂ ਮਿਣ ਕੇ ਦੇਵਾਂਗੇ।
ਜੋਕ ਦਾਂਗੇ 12।
ਹਾਂ ਹਾਂ,
ਜੇਰ ਦੀ ਕੰਪਲੀਟ ਆ, ਥਣਾ ਦੀ ਵੀ ਓਕੇ ਆ ਜੀ।
ਜੇਰ ਦੀ ਆ, ਹਾਂ ਓਕੇ, ਸਾਰੇ ਓਕੇ ਆ, ਓਕੇ ਆ ਵੀਰੇ।
ਠੀਕ ਆ।
ਬਾਕੀ ਆਪਣੇ ਤੁਹਾਨੂੰ ਪਤਾ ਹੀ ਗਾਂਹ ਪਸ਼ੂ ਆਉਂਦੇ ਵੀਰੇ, ਬਈ ਕੋਈ ਭੈਣ ਭਰਾ ਸੌਦਾ ਕਰਦਾ ਵੀ ਆਪਣੇ ਕੋਲ ਚਵਾਈ ਕਰਕੇ ਲੈ ਜਾ ਕਰੋ ਹਨਾ, ਗਾਰੰਟੀ ਮੇਰੇ ਘਰ ਦੀ ਹੈ ਵੀਰ।
ਬਾਅਦ ਚ ਨਾ ਲਾਂਭਾ ਦਿਓ, ਇਹ ਤਾਂ ਗੱਲ ਹੈਗੀ ਆ।
ਹਾਂ
ਜਦੋਂ ਆਪਾਂ ਪੈਸੇ ਲਾਉਣੇ ਆ ਫਿਰ 1000 1500 ਨਾਲ ਵੈੜ ਕੋਈ ਮਹਿੰਗੀ ਨਹੀਂ ਹੁੰਦੀ ਇਹ।
ਹਾਂ ਹਾਂ, ਬਾਕੀ ਜੇ ਧਾਰਾਂ ਮਾਰਨੀਆਂ ਆਪਾਂ ਚੈੱਕ ਕਰਾ ਦਿੰਦੇ ਆ।
ਠੀਕ ਆ, ਮਾਰਨੀਆਂ ਤਾਂ ਮਾਰ ਦੋ ਵੀਰੇ ਧਾਰਾਂ।
ਬਸ ਪੁੱਤ ਬਸ ਬਸ, ਇਹ ਤਾਂ ਬਾਈ ਇੰਨੀ ਠੰਡੀ ਨਾ ਬਰੜਾ, ਐਂ ਨਹੀਂ ਗੱਲ ਹੈਗੀ।
ਉਧਰੋਂ ਦੂਜੀ ਵੈੜ ਨਾ ਮਾਰੇ ਤੁਹਾਡੇ ਨੂੰ।
ਨਹੀਂ ਵੀਰੇ, ਮਾਰੇ ਚ ਨਾ ਮਾਰੇ, ਹੈਲਦੀ ਨਹੀਂ ਪਰ ਠੰਡੀ ਬਹੁਤ ਆ।
ਠੀਕ ਆ। ਲਓ ਇਹ ਵੀ ਜਿਵੇਂ ਮਰਜ਼ੀ ਬਹਿ ਜਾ ਹਨਾ।
ਆ ਜਾ ਬਾਈ ਆ ਜਾ, ਐਂ ਨਹੀਂ ਗੱਲ ਕਿ ਕਿਸੇ ਚ ਭੂਰ ਸਿੱਟਾ ਹੋਊਗਾ, ਐ ਇੱਕ ਨੰਬਰ ਚਵਾਈ ਆ।
ਲਓ ਜੀ ਲਓ।
ਲੈ
ਚਵਾਈ ਦੀ ਇੱਕ ਨਾ ਮਗਰਲੇ ਥਣਾਂ ਚ ਵੀ ਵੀਰੇ ਮਾਰਦੀ।
ਲੈ,
ਠੀਕ ਆ।
ਚਵਾਈ ਦੀ ਵੀਰੇ ਇੱਕ ਨੰਬਰ ਹੋ ਗਈ ਯਾਰ, ਉਹ ਜੀ ਗੱਲ ਨਹੀਂ ਵੀ ਕਿਸੇ ਦਾ ਠੰਡ ਹੈ ਕਿ ਕਿਸੇ ਦਾ ਟਾਈਮ ਖਰਾਬ ਨਹੀਂ ਕਰਦੇ ਆਪਾਂ।
ਠੀਕ ਆ, ਇਹ ਤਾਂ ਗੱਲ ਹੈਗਾ ਜੀ।
ਹਾਂ, ਪਰ ਜਿਹੜਾ ਭੈਣ ਭਰਾ ਆਊਗਾ ਆਪਣੇ ਘਰੇ ਪਸ਼ੂ ਲੈ ਕੇ ਜਾਊਗਾ, ਐ ਨਹੀਂਗਾ ਵੀ ਕਿਸੇ ਗੱਲ ਚੋਂ ਹੇਠ ਉੱਠ ਖੜੂਗਾ ਗਾਂ ਦੀ।
ਠੀਕ ਆ, ਇਹਨੂੰ ਵੀ ਤੋੜ ਕੇ ਦਿਖਾ ਦੀ ਬਾਈ। ਇਹਦਾ ਦੁੱਧ ਵੀ ਸੰਘਣਾ ਹੋਊ ਹਨਾ ਬਾਈ,
ਵੀਰੇ ਮੱਝ ਵਰਗਾ।
5 ਫੈਟ ਵਾਲਾ।
ਹਾਂ, ਬਾਕੀ ਕ੍ਰੋਸ ਅੰਗ ਚ ਨਾ ਬੈੜ। ਹਾਂ, ਠੰਡੀ ਮਿੱਠੀ ਕਰਮ ਵਾਲੀ ਬਹੁਤ ਆ, ਐ ਨੀ ਵੀ ਲੱਤ ਛੱਡ ਜੀ ਕਰੀ ਜਾਊਗੀ। ਮੈਂ ਤਾਂ ਵੀਰੇ ਬੱਚਾ ਛੱਡਿਆ ਹੀ ਨੀ ਗਾ, ਐਂ ਝੋ ਲੈਣਾ।
ਠੀਕ ਆ।
ਹਾਂ, ਠੰਡੀ ਬਹੁਤ ਆ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਬਾਕੀ ਬਰਾੜਾ ਆਪਾਂ ਜਿਹੜਾ ਭਾਅ ਦੇਣਾ ਨਾ, ਇਹ ਭਾਅ ਤੋਕੜ ਦਾ ਵੀ ਨਹੀਂ ਮਿਲਣਾ।
ਅੱਛਾ।
ਹਾਂ, ਸੱਜਰ ਤਾਜ਼ਾ ਦੁੱਧ ਪਿਆਉਣਾ ਬਿਲਕੁਲ ਜਮਾਂ। ਬਈ ਹੁਣ ਜਿਹੜੇ ਕਈ ਭੈਣ ਭਰਾ ਕਹਿੰਦੇ ਸਾਡੇ ਕੋਲ ਬਜਟ ਹੀ ਇੰਨਾ, ਬਈ ਇੰਨੇ ਕੀ ਪੈਸੇ ਲਾਉਣੇ ਆ ਬਈ ਕਈ ਵਾਰ।
ਚਲੋ ਕਿਸੇ ਦਾ ਬਜਟ ਘੱਟ ਹੁੰਦਾਗਾ ਹਨਾ।
ਹਾਂ ਬਈ ਹੁਣ ਤੁਹਾਨੂੰ ਪਤਾ 35-40 ਨੂੰ, ਹੁਣ 45 ਨੂੰ ਤੋਕੜਾਂ ਵਿਕੀ ਜਾਂਦੀਆਂ। ਆਪਾਂ ਅੱਜ ਮੁੱਲ ਨਹੀਂ ਕਰਨਾ ਵੀਰੇ, ਮੁੱਲ ਕਰਾਉਣਾ ਤਾਂ ਆਪਾਂ ਦੀ 42 ਕਰਾ ਲਾ, ਆਪਾਂ 37,000 ਦੀ ਵੈੜ ਦੇ ਦਾਂਗੇ।
ਇਹ 37,000 ਦੀ।
ਹਾਂ, ਸੱਜਰ ਆ ਵੀਰੇ, ਜਮਾਂ ਤਾਜੀ ਆ, ਆਹ ਭਾਅ ਹੁਣ ਮਿਲਣਾ ਨਹੀਂ।
ਨਹੀਂ ਮੈਂ
ਸਿੰਗਾਂ ਦਾ ਬਾਈ ਨਾ ਹੀ ਆ, ਮਾਰਦੀ ਹੈ ਨਹੀਂ, ਠੰਡੀ ਬਥੇਰੀ ਭਾਵੇਂ ਜਵਾਕ ਖੋਲੀ ਫਿਰ।
ਇਹ ਤਾਂ ਕਈ ਵਾਰ ਨਹੀਂ ਦਿਖਾਉਂਦੇ।
ਹਾਂ
3 ਨੰਬਰ ਤੇ ਵੀ ਫਿਰ ਸੂਈ ਦਿਖਾ ਦਈਏ ਪਹਿਲਾਂ ਆਪਾਂ, ਗੱਭਣਾ ਬਾਅਦ ਚ ਦਿਖਾ ਦਾਂਗੇ ਹਨਾ।
ਹਾਂ,
ਇੱਧਰਲੇ ਪਾਸੇ ਲਿਆਈ 3 ਨੰਬਰ ਵਾਲਾ ਨਗ, ਇਹਦੇ ਵੀ ਫਿਰ ਹੁਣ ਧਾਰਾ ਮਾਰੀ ਤੇ ਇੱਕ ਹੀ ਰਹਿ ਗਈ ਆ, ਨਿਆਣਾ ਚੱਕ ਲਈ।
ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ, ਓਰੀਜਨਲ ਸੂਈ ਹੈ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ ਚੌਥਾ ਪੰਜਵਾਂ ਦਿਨ ਆ।
ਬੱਚਾ ਕੀ ਹੈ ਜੀ?
ਮਗਰ ਵੀਰੇ ਇਹਦੇ ਬਹੁਤ ਚੰਗੀ ਵੱਛੀ ਆ ਗਈ।
ਅੱਛਾ, ਇਹਦੇ ਮਗਰ ਵੱਛੀ ਆ ਗਈ ਹੈ।
ਹਾਂ।
ਠੀਕ ਆ, ਪਹਿਲਾਂ ਧਾਰਾਂ ਹੀ ਮਾਰ ਲਾ।
ਇਹ ਨਾ ਵੀਰੇ ਉਹਦੇ ਆਪਣੀ ਥੋੜੀ ਡਰੀ ਵੀ ਸੀ ਉਹਦੇ ਆਈ ਕਰਕੇ। ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਨਾ ਵੀਡੀਓ ਤੇ, ਥੋੜਾ ਭੱਜਦੀ ਸੀ ਖਿੱਚ ਕੇ।
ਤਾਜੀ ਆਈ ਕਰ। ਹੂੰ ਹੂੰ ਹੂੰ
ਕਈ ਭੈਣ ਭਰਾਵਾਂ ਨੇ ਮੈਨੂੰ ਇਹ ਗੱਲ ਦਾ ਸਵਾਲ ਕੀਤਾ, ਕਹਿੰਦੇ ਖਿੱਚ ਖਿੱਚ ਭੱਜਦੀ ਆ ਵੀ ਲੂਤਲ ਜੀ ਲੱਗਦੀ ਆ, ਹੈਂ।
ਹੂੰ ਹੂੰ
ਬਈ ਉਹਦੇ ਆਈ ਸੀਗੀ, ਓਪਰਾ ਜਿਹਾ ਕਰਦੀ ਸੀਗੀ।
ਹੂੰ
ਉਹ ਜੀ ਗੱਲ ਨਹੀਂ ਵੀਰੇ, ਉਹਦੇ ਬੋਲੀ ਕਿੰਨੀ ਦੱਸੀ ਜੀ? 12 ਕਿਲੋ, ਹੁਣ 16 ਕਿਲੋ ਦਾ।
ਹੂੰ ਵੱਧ ਗਈ।
8 ਕਿਲੋ ਡੰਗ ਦੀ ਵੀਰੇ ਹੁਣ ਮਿਣ ਕੇ ਦਊਂ, ਅਗਲਾ ਭਾਵੇਂ ਦੀ ਚਾਰ ਡੰਗ ਚੋਈ ਚੱਲੇ ਨਾ ਪੁੱਤ।
ਠੀਕ ਆ, ਠੀਕ ਆ।
ਥੋੜਾ ਤੇਥੋਂ ਬਾਹਲਾ ਡਰਦੀ ਬਰਾੜਾ, ਪਤਾ ਨਹੀਂ ਕੀ ਚੱਕਰ ਆ।
ਹੂੰ ਆ ਕੈਮਰੇ ਦਾ ਸਟੈਂਡ ਸਟੂੰਡ ਆ ਨਾ, ਇਹ ਚੀਜ਼ਾਂ ਤੋਂ ਡਰ ਜਾਂਦੀ ਆ।
ਹਾਂ, ਆਪਾਂ ਵੱਛੀ ਲਾ ਲਗੇ ਮਾੜਾ, ਤੂੰ ਪਿੱਛੇ ਨੂੰ ਹੋ ਜਾ।
ਕੋਈ ਗੱਲ ਨਹੀਂ ਜੀ, ਕੋਈ ਨੀ।
ਥੋੜਾ ਤੇਥੋਂ ਡਰਦੀ ਆ ਉਹ ਭਾਵੇਂ ਦੀ ਜੇ ਕੋਈ ਭੈਣ ਭਰਾ ਘਰੇ ਆ ਕੇ ਚਵਾਈ ਕਰਦਾ, ਐ ਨਹੀਂ ਗੱਲ ਹੈਗੀ
ਹੂੰ
ਬਈ ਉਹਦਾ ਟਾਈਮ ਖਰਾਬ ਹੋਊਗਾ ਵੀ ਇੱਥੇ ਆ ਕੇ ਬਾਲਟੀਆਂ ਭੰਨੀ ਜਾਊਗੀ। ਆਪਾਂ ਫ੍ਰੀ ਦੇ ਦਾਂਗੇ ਗਾਂ ਨੂੰ, ਕਹਾਂਗੇ ਨਾਲ ਹੀ ਚੜਾ ਕੇ ਲੈ ਜਾ, ਜੇ ਲੱਤ ਵੀ ਮਾਰ ਗਈ ਤਾਂ ਗਾਂ।
ਠੀਕ ਆ, ਠੀਕ ਆ,
ਹਾਂ, ਆ ਜਾ ਪੁੱਤ। ਵੀਰੇ ਨਿਆਣਾ ਪਾ ਕੇ ਵਧੀਆ ਚੋਣਾ, ਠੰਡੀ ਸੀਲ ਬਥੇਰੀ ਵੈੜ ਪੁੱਤ।
ਠੀਕ ਆ।
ਹਾਂ, ਬਸ ਪੁੱਤ ਬਸ।
ਲਓ ਜੀ, ਥਣ ਚੈੱਕ ਕਰੋ ਹੁਣ, ਪਸਮਾ ਕੇ ਸੋਹਣਾ ਕੱਢਿਆ ਜੀ।
ਬਾਈ ਥਣ ਨਾ ਬਰਾੜਾ ਪੂਰਾ ਮੁੱਠੀ ਵਾਲਾ ਥਣ ਆ।
ਹੂੰ
ਕਈ ਕਹਿ ਦਿੰਦੇ ਬਾਈ ਛੋਟਾ ਹਨਾ, ਹੁਣ ਤੈਨੂੰ
ਹੂੰ ਹਾਂ, ਇੱਧਰਲੇ ਪਾਸੇ ਧਾਰਾਂ ਬਹਿ ਕੇ ਮਾਰਦੇ, ਇੱਧਰ ਦੱਸ ਜਾਣਗੇ।
ਲੈ ਬਾਈ ਦੇਖ ਚਵਾਈ ਹੁਣ ਭਾਵੇਂ ਕੋਈ ਬੰਦਾ ਬਹਿ ਬਹਿ ਉੱਠੀ ਜਾਵੇ, ਐ ਨਹੀਂ ਗੱਲ ਹੈਗੀ ਬਈ ਲੱਤ ਛੱਡ ਕਰੀ ਜਾਊਗੀ।
ਲਓ ਜੀ,
ਲੈ ਪੂਰੀ ਮੋਟੀ ਚਵਾਈ ਹੈ ਵੀਰੇ, ਐ ਨਹੀਂ ਗੱਲ ਹੈਗੀ।
ਚਵਾਈ ਦੀ ਚੰਗੀ ਆ। ਹੂੰ
ਲੈ
ਠੀਕ ਆ, ਓਕੇ ਆ ਜੀ।
ਬਾਈ ਹੁਣ 16 ਕਿਲੋ ਮਿਣ ਕੇ ਦਊਂਗਾ, 15 ਕਿਲੋ ਜਾਂ ਠੰਡਾ ਕਰਕੇ ਅਗਲਾ ਮੰਨ ਲਿਆ, ਦੁੱਧ 16 ਹੀ ਆ, ਆਪਾਂ ਕਿਲੋ ਫੇਰ ਵੀ ਘੱਟ ਦੱਸਾਂਗੇ।
ਹੂੰ ਠੀਕ ਆ,
ਬਈ ਪੰਜਵਾਂ ਦਿਨ ਇੰਨਾ ਹੁਣ ਇਸ ਟਾਈਮ ਰੈਡੀ ਆ।
ਠੀਕ ਆ। ਤੋੜ ਕੇ ਦਿਖਾ ਦੀ ਮੈਂ ਇਹਨੂੰ। ਬਾਕੀ ਇਹਦਾ ਦੁੱਧ ਵੀ ਚੰਗਾ ਹੋਊ ਹਨਾ ਬਾਈ, ਚੰਗੀ ਫੈਟ ਵਾਲਾ।
ਹਾਂ ਹਾਂ ਵੀਰੇ, ਹਾਂ ਹਾਂ, ਆ ਜਾ ਪੁੱਤ,
ਠੀਕ ਆ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੇਸ ਕੁਆਲਿਟੀ ਸੋਹਣੀ ਹੈ ਇਹਦੇ।
ਬਸ ਪੁੱਤ, ਬਸ ਪੁੱਤ, ਆ ਜਾ ਆ ਜਾ।
ਬੱਚਾ ਵੀ ਫਾਇਦਾ ਹੋ ਜਾਣਾ ਤੁਹਾਡਾ ਬਈ, ਮਗਰ ਬੱਚਾ ਵੱਛੀ।
ਬਾਈ ਵੱਛੀ ਨਾ ਪੂਰੀ ਜਾਤ ਦੀ ਆ ਇਹਦੇ ਮਗਰ।
ਹੂੰ ਇਹ ਫਿਰ ਕਿਹੜੇ ਭਾਅ ਚ ਦੇ ਦੇਣੀ ਅੱਜ?
ਹਾਂ,
ਹੁਣ ਉਹਦੇ ਤਾਂ ਆਪਾਂ ਮੁੱਲ ਹੋਰ ਕੀਤਾ ਸੀਗਾ।
ਉਸੇ ਭਾਅ 'ਚ ਹੀ ਦਵਾਂਗੇ ਵੀਰੇ, ਮੁੱਲ 65 60,000 ਚ 100 ਰੁਪਏ ਛੋਟ ਕਰੂੰਗਾ।
ਅੱਛਾ, ਰੇਟ ਉਹੀ ਆ।
ਹਾਂ, ਰੇਟ ਉਹੀ ਰਹੂਗਾ, ਪਰ ਹੁਣ ਦੁੱਧ ਇੰਨਾ ਮਿਣ ਕੇ ਦਊਂਗਾ।
ਠੀਕ ਠੀਕ ਆ। ਅੱਗੇ ਨਗ ਨੰਬਰ ਆ ਗਿਆ 4 ਬਾਈ।
ਹਾਂਜੀ,
ਸਿੰਗਾਂ ਵਾਲੀ। ਸੂਆ ਕਿੰਨਵਾਂ ਜੀ ਇਹਦਾ?
ਸਿੰਗਾਂ ਦਾ ਵੀਰੇ ਇਹਦਾ ਵੀ ਨਾਂ ਹੀ ਆ, ਪਲੂਣ ਵੱਛੀ ਸੂੰਦੀ ਆ, ਪਹਿਲਾ ਸੂਆ।
ਦੰਦੋ ਜੀ।
ਦੰਦੋਂ ਸੌ, ਇੱਕ ਮਿੰਟ ਆਪਾਂ ਕਰ ਲੈਨੇ ਚੈੱਕ।
ਠੀਕ ਆ,
ਆ ਜਾ ਮਾੜਾ, ਲੈ ਹੀ ਆ ਕੈਮਰਾ,
ਬਸ ਚੈੱਕ ਕਰ ਲਾ
ਖੜ ਜਾ।
ਆਪ ਹੀ।
ਛਿੱਗੀ ਆ ਵੀਰੇ, ਇੱਕ ਦੰਦ ਹੀ ਖੜਾ ਕੰਨਾਂ ਵਾਲਾ।
ਠੀਕ ਆ।
ਠੰਡੀ ਇੰਨੀ ਆ ਕਰਮ ਵਾਲੀ ਵੀਰੇ। ਐ ਨਹੀਂ ਗੱਲ ਹੈਗੀ।
ਠੀਕ ਆ।
ਭਾਵੇਂ ਦੀ ਪੁੱਠੇ ਪਾਸੇ ਬਹਿ ਕੇ ਐਂ ਪਾਸ ਕਰ ਲਾ।
ਠੀਕ ਆ।
ਸੂਆ ਪਹਿਲਾਂ ਹੀ ਸੂੰਦੀ ਐ। ਭਲੂਣਾ ਬੱਚੀ।
ਸੂਆ ਪਹਿਲਾਂ ਹੀ ਆ।
ਸੂਆ ਪਹਿਲਾਂ ਹੀ ਆ, ਪਰ ਠੰਡੀ ਇੰਨੀ ਆ। ਹੋ ਜਾ ਪੁੱਤ ਇਹਨੂੰ ਦੇਖੀ ਮਾੜਾ, ਮਾਰੀ ਕੈਮਰਾ ਨੇੜੇ ਹੋ ਕੇ।
ਫਿਟਨੈਸ ਵਾਲਾ ਹਵਾਨਾ।
ਹਾਂ, ਦੁੱਧ ਬਰਾੜਾ ਹੈ, ਪਹਿਲੇ ਸੂਏ ਪਲੂਣ ਹੀ ਚਵਾ ਦੂਗੀ 20 22 ਕਿਲੋ। ਲੈ ਬਰੀਕੀ ਬਹੁਤ ਆ, ਦੁੱਧ ਤਾਂ ਵੀਰੇ ਨਸਲ ਨੇ ਦੇਣਾ। ਲੈ ਆ ਸਾਰੇ ਵਾਲ ਕੱਢ ਕੇ ਸੂਣਾ ਨੇ, ਪੰਡ ਲਾ ਦੂ ਲੇਵੇ ਦੀ ਸੂਣ ਲੱਗੀ ਕਰਮ ਵਾਲੀ।
ਠੀਕ ਆ। ਠੀਕ ਆ।
ਲੈ ਮਾਰੀ ਕੈਮਰਾ।
ਫਿੱਟ ਫਿੱਟ ਲੇਵਾ ਪੂਰਾ।
ਥਣ ਵੀ ਵੇਖੀ ਇੱਧਰ ਦੀ ਬਹਿਣੀ ਦੇ ਪਾਸੇ ਮਾਰੀ ਮੂਹਰੇ ਹੋ ਗਿਆ ਇੱਧਰ ਦੀ।
ਪੂਰਾ ਸੋਹਣਾ ਥਣ ਲੱਗਿਆ ਵਾ।
ਥਣ ਨਾ ਪੂਰਾ, ਐ ਨਹੀਂ ਗੱਲ ਹੈਗੀ, ਮੁੱਠੀ ਵਾਲਾ ਥਣ ਆ। 2-2 2.5-2.5 ਇੰਚੀ ਦਾ ਥਣ ਲੱਗਿਆ ਵੈੜ ਨੂੰ।
ਦਿਨ ਹੀ ਲੈਂਦੀ ਆ ਥੋੜੇ ਜਿਹੇ ਬਸ।
ਦਿਨ ਵੀਰੇ ਹਫਤਾ ਲੈ ਜੂ ਅੱਛੀ। ਨਸਲ ਵਾਲਾ ਪਸ਼ੂ ਤੈਨੂੰ ਪਤਾ ਟਾਈਮ ਲੈ ਹੀ ਜਾਂਦਾ।
ਲੈ ਹੀ ਜਾਂਦਾ। ਬਾਕੀ ਸੰਭੀ ਪਲੀ ਆ ਨਾ, ਸੌਖਾ ਪਸ਼ੂ ਲੈ ਹੀ ਜਾਂਦਾ।
ਹਾਂ, ਦੇਖ ਲੈ ਵੀਰੇ।
ਚੰਗੀ ਆ।
ਲੈ।
ਜਿਵੇਂ ਮਰਜ਼ੀ ਬੈਠਾ।
ਲੱਤ ਤਾਂ ਵੀਰੇ ਮਾਰਨੀ ਨਹੀਂ ਆਉਂਦੀ ਇਹਨੂੰ, ਐ ਨਹੀਂ ਗੱਲ ਹੈਗੀ। ਓਏ ਸੂ ਕੇ ਬਈ ਛੜੱਪੇ ਜੇ ਮਾਰੀ ਜਾਊਗੀ, ਚਾਹੇ ਹਿੱਲ ਚੁੱਲ ਕਰੀ ਜਾਊਗੀ।
ਠੀਕ ਆ।
ਪਿਲਾਂ ਬੰਨਣ ਦੀ ਵੱਛੀ ਤੇ ਲੋੜ ਨਹੀਂ, ਠੰਡੀ ਬਥੇਰੀ ਹੈ।
ਇਹਦਾ ਕਿੱਡਾ ਕੁ ਭਾਅ ਹੈ?
ਇਹਦਾ ਵੀਰੇ 62 ਮੁੱਲ ਆ।
ਅੱਜ?
ਅੱਜ ਵਿੱਚੋਂ ਮਾਣ ਤਾਣ ਕਰਾਂਗੇ।
ਠੀਕ ਆ। 62,000 ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਕੱਲ ਨੂੰ ਪਸ਼ੂ ਤਿਆਰ ਹੁੰਦਾ ਵੀਰੇ, ਕੱਲ ਦੀ ਗੱਲ ਹੋਰ ਹੋ ਜਾਂਦੀ ਆ, ਕਿਉਂਕਿ ਬੱਚਾ ਚੰਗਾ ਦੇ ਜੇ ਫਾਇਦਾ ਹੋ ਜਾਂਦਾ। ਹੁਣ ਨਗ ਆ ਗਿਆ ਜੀ ਆਪਣਾ 5 ਨੰਬਰ। ਵੱਡੀ ਵੈੜ ਆ, ਕੱਦ ਕਾਠ ਵਾਲੀ ਆ ਤੇ ਬਾਕੀ ਤਿਆਰੀ ਤਿਊਰੀ ਬਹੁਤ ਕਮਾਲ ਦੀ ਕੀਤੀ ਹੋਈ ਆ। ਹਵਾਨਾ ਤੁਹਾਨੂੰ ਮੈਂ ਪਹਿਲਾਂ ਹੀ ਚੈੱਕ ਕਰਾ ਦਿੰਦਾ। ਇਹਦਾ ਸੂਆ ਕਿੰਨਾ ਵਾ ਬਾਈ?
ਇਹ ਬਰਾੜਾ ਓਰੀਜਨਲ ਤੀਜਾ ਸੂਆ ਸੂੰਦੀ ਵੀਰੇ। ਪਰ ਉਹਦੇ ਨੇ ਉਹ ਪਿਛਲੇ ਸੂਏ, ਪਿਛਲੀ ਵੀਡੀਓ ਚ ਮੰਨ ਕੇ ਵੱਡੀ ਵੈੜ ਪਾਈ ਸੀਗੀ, ਜਿਹੜੀ ਸੂ ਕੇ ਹਟੀ ਸੀਗੀ, ਬਸ ਉਹਦੇ ਜਿੱਡੂ ਹੋਈ ਆ।
ਹਾਂਜੀ।
ਦੁੱਧ ਬਈ ਇਹਨੇ ਚਵਾਤਾ ਦੂਜੇ ਸੂਏ 27 28 ਲੀਟਰ। ਐਤਕੀਂ ਆਪਾਂ ਇੰਨਾ ਹੀ ਕਹਿ ਕੇ ਦੇਵਾਂਗੇ ਵੀਰੇ, ਛੋਟੇ ਹਾਥੀ ਜਿੱਡੀ ਵੈੜ ਆ, ਮਾੜਾ ਮਾਰਦੇ ਕੈਮਰਾ।
ਠੀਕ ਆ।
ਹਾਂ, ਫੁੱਲ ਵੱਡੀ ਵੈੜ ਆ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਕ।
ਬਾਕੀ ਨਾੜਾਂ ਨੂੜਾਂ ਚੈੱਕ ਕਰਾ, ਬਾਕੀ ਥਣ ਦੇਖ ਬਰਾੜਾ ਕਿੱਡਾ ਚੰਗਾ ਲੱਗਿਆ ਵੈੜ ਨੂੰ, ਮੱਝਾਂ ਵਾਲਾ ਥਣ ਲੱਗਿਆ ਵੈੜ ਨੂੰ।
ਠੀਕ ਆ।
ਹਾਂ, ਬਾਕੀ ਵੇਖ ਲਾ ਫੁੱਲ ਵੱਡੀ ਵੈੜ ਆ, ਕੋਈ ਛੋਟੀ ਨਾ ਮੰਨ ਕੇ ਆ ਜੇ ਕੋਈ ਭੈਣ ਭਰਾ।
ਕੋਈ ਛੋਟੀ ਨੀ ਗੀ। ਕਿੰਨਾ ਪਿਆ ਜੋ ਦੁੱਧ?
27 28 ਲੀਟਰ ਵੀਰੇ।
27 28 ਲੀਟਰ ਖੁੱਲਾ।
ਹਾਂ, ਜਮਾਂ ਬਈ ਯਾਰ ਖਾਸ ਮਿੱਤਰ ਤੋਂ ਘਰੋਂ ਵੈੜ ਆਈ ਆ।
ਠੀਕ ਆ।
ਠੀਕ ਆ, ਇੰਨੀ ਗਾਰੰਟੀ ਤੇ ਵੈੜ ਆਈ ਆ।
ਠੀਕ ਆ।
ਹਜੇ ਬਈ ਇਹਦੇ ਹਫਤਾ 10 ਦਿਨ ਤਾਂ ਉਹੀ ਪਏ ਆ 9 ਮਹੀਨੇ ਪੂਰੇ ਹੋਣ ਚ।
ਠੀਕ ਆ।
ਹਾਂ, ਲੇਵੇ ਦੀ ਪੰਡ ਲਾ ਦੂਗੀ ਸੂਣ ਲੱਗੀ ਕਰਮ ਵਾਲੀ। ਲੈ ਲੈ ਨਾੜਾਂ ਨੇੜੇ ਹੋ ਕੇ ਮਾਰਦੇ ਨਾੜਾਂ ਨੂੰ ਚੈੱਕ ਕਰਾ ਦੇ।
ਚੰਗੀ ਆ ਵੈੜ। ਭਰਿਆ ਪਿਆ, ਮਿਲਕ ਵੇਨ ਵੀ ਪੂਰੀ ਸਟਰੋਂਗ ਹੁੰਦੀ ਆ।
ਹਾਂ
ਇਹਦਾ ਫਿਰ ਗੱਬਣ ਗੱਬਣ ਦਾ ਕੀ ਭਾਅ ਹੈ?
ਵੀਰੇ, ਭਾਅ ਕਰੂੰਗਾ ਤਾਂ ਮੈਂ ਸੂਈ ਗਾਂ ਦਾ, ਗੱਬਣ ਦਾ ਰੇਟ ਅੱਜ ਫੋਨ ਤੇ ਹੀ ਕਰੂੰਗਾ।
ਅੱਜ ਫੋਨ ਤੇ ਕਰੂੰਗਾ।
ਪਰ ਐ ਨਹੀਂ ਗੱਲ ਹੈਗੀ, ਅੱਜ ਮੈਂ ਗੱਬਣ ਗੱਬਣ ਦੇ ਦੂੰ ਭਾਅ ਚ।
ਠੀਕ ਆ।
ਹਾਂ, ਬਾਅਦ 'ਚ ਹੈ ਨਾ ਅਗਲਾ ਕਹਿੰਦਾ ਤੂੰ ਉਹਦੇ ਕੀ ਮੰਗਿਆ ਸੀ, ਅੱਜ ਕੀ ਮੰਗੀ ਜਾਂਦਾ ਹਨਾ। ਅੱਜ ਦਾ ਰੇਟ ਅੱਜ ਦਾ ਹੋਊਗਾ, ਸੂਈ ਦਾ ਰੇਟ ਉਹਦੇ ਦਾ ਹੋਊਗਾ।
ਠੀਕ, ਠੀਕ ਆ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।